ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਫੇਰ ਲੈ ਕੇ ਆ ਗਿਆ ਬਹੁਤ ਹੀ ਘੈਂਟ ਫਨੀ ਕਮੈਂਟਾਂ ਵਾਲੀ ਵੀਡੀਓ। ਤੋਂ ਬਿਨਾਂ ਟਾਈਮ ਖਰਾਬ ਕੀਤੇ ਪਹਿਲਾਂ ਵੀਡੀਓ ਦੇਖੋ, ਫਿਰ ਲੋਕਾਂ ਵੱਲੋਂ ਕੀਤੇ ਗਏ ਕੁਝ ਫਨੀ ਕਮੈਂਟ ਪੜਾਂਗੇ।
ਕੀ ਆ ਕੀ ਆ? ਪਣ ਥੱਲੇ ਆਇਆ, ਪਣ ਥੱਲੇ ਆਇਆ, ਫਿਰ ਕੀ? ਆਉਣਾ ਹੀ ਆਉਣਾ ਹੀ ਆ, ਭਾਰੀ ਭਾਰੀ ਆ ਗਏ ਆ।
ਪਿਆਰ ਹੈ, ਮੈਂ ਆ ਗਿਆ ਬਸ ਡੱਬੀ ਲੈ ਕੇ।
ਪਣ ਥੱਲੇ ਆ ਗਏ, ਪਰਾਲੀ ਦੀ ਵਾਂਡਾ, ਪਰਾਲੀ ਦੀ ਵਾਂਡਾ, ਪਰਾਲੀ ਦੀ।
ਕੁੜੀ ਹੁੰਦੀ ਤੇ ਵਿਆਹ ਕੇ ਤੋਰ ਵੀ ਦਿੰਦੇ, ਤੇਰਾ ਕੀ ਕਰੀਏ?
ਫਿਰ ਕੀ? ਕੁਇੰਟਲ ਭਾਰੀ, ਇੱਕ ਕੁਇੰਟਲ ਦੀ ਭਾਰੀ ਭਾਰੀ, ਫਿਰ ਕੀ ਆ? ਥੱਲੇ ਆ ਗਏ, ਥੱਲੇ ਆ ਗਏ, ਫਿਰ ਕੀ?
ਨਹੀਂ ਬਈ, ਤੇਰਾ ਨਹੀਂ ਕਸੂਰ, ਅਸੀਂ ਭੈਣ ਚੋਦਾ ਜਿੰਨਾ ਇੰਸਟਾ ਡਾਊਨਲੋਡ ਕੀਤਾ।
ਆਉਣਾ ਹੈ ਥੱਲੇ, ਆਉਣਾ ਹੈ, ਭਾਰੀ ਆ, ਭਾਰੀ ਆ।
ਹਟੀ ਨਾ ਜਿੰਨਾ ਚਿਰ ਮਨੁੱਖਤਾ ਦੀ ਸੇਵਾ ਵਾਲੇ ਚੁੱਕ ਕੇ ਨਹੀਂ ਲੈ ਜਾਂਦੇ।
ਕੀ ਆ ਕੀ ਆ? ਪਣ ਥੱਲੇ ਆਇਆ, ਪਣ ਥੱਲੇ ਆਇਆ, ਫਿਰ ਕੀ? ਆਉਣਾ ਹੀ ਆਉਣਾ ਹੀ ਆ, ਭਾਰੀ ਭਾਰੀ ਆ ਗਏ ਆ।
ਜੇ ਮੈਂ ਤੇਰੇ ਪਿੰਡ ਦਾ ਹੁੰਦਾ ਤਾਂ ਇਸੇ ਪਰਾਲੀ ਵਿੱਚ ਤੇਰੀ ਬੁੰਡ ਮਾਰਨੀ ਸੀ, ਫੇਰ ਪੁੱਛਣਾ ਸੀ ਕੀ ਆ ਕੀ ਆ।
ਪਣ ਥੱਲੇ ਆ ਗਏ, ਪਰਾਲੀ ਦੀ ਵਾਂਡਾ, ਪਰਾਲੀ ਦੀ ਵਾਂਡਾ, ਪਰਾਲੀ ਦੀ।
ਤੇਰੇ ਸੱਪ ਸੂਪੀ ਲੜ ਜੇ ਕੁੜੀ ਆ ਵਿਆਹ।
ਕੀ ਆ ਕੀ ਆ? ਪਣ ਥੱਲੇ ਆਇਆ, ਪਣ ਥੱਲੇ ਆਇਆ।
ਪੰਡ ਥੱਲੇ ਆਇਆ, ਬੁੰਡ ਦੇ ਕੇ ਆਇਆ।
ਨਾ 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 ਨਾ।
ਫੇਮ ਲੈਣ ਲਈ ਕੀ ਕੁਝ ਕਰ ਰਹੀ ਹੈ ਦੁਨੀਆ ਤੇ ਲੋਕੀ ਕਮੈਂਟਾਂ ਵਿੱਚ ਗਾਲਾਂ ਕੱਢ ਕੇ ਤੁਰ ਜਾਂਦੇ ਆ। ਬਾਈ ਗਾਲਾਂ ਨਾ ਕੱਢਿਆ ਕਰੋ, ਫਨੀ ਕਮੈਂਟ ਜ਼ਰੂਰ ਕਰਿਆ ਕਰੋ, ਅਗਲੇ ਦੀ ਮਿਹਨਤ ਆ। ਹੁਣ ਮੇਰੇ ਕਮੈਂਟਾਂ ਵਿੱਚ ਇਹ ਨਾ ਕਹਿਓ ਵੀ ਇਹ ਲੋੜੇ ਦੀ ਮਿਹਨਤ ਆ, ਤੇ ਨਾਲ ਇਹ ਵੀ ਨਾ ਕਹਿਓ ਕਿ ਗਾਲਾਂ ਨਾ ਕੱਢਿਆ ਕਰ। ਅੱਜ ਮੇਰਾ ਮੂਡ ਆ ਜੀ, ਹਜੇ ਤੱਕ ਵੀ ਹੈੱਡਫੋਨ ਨਹੀਂ ਲਗਾਏ ਤਾਂ ਹੁਣ ਲਗਾ ਲਓ।
ਮੇਰਾ ਹੱਥ ਛੁਡਾ ਕੇ ਤੂੰ
ਵੀਰ ਦੀਵਾਲੀ ਤੇ ਵੀ ਛੁੱਟੀ ਨਹੀਂ ਕਰਦਾ।
ਗੈਰਾਂ ਨਾਲ ਖੜ ਗਿਆ ਵੇ।
ਤੈਨੂੰ ਪਿੰਡ ਵਾਲੇ ਨਹੀਂ ਗਾਲਾਂ ਕੱਢਦੇ, ਆਪਦੇ ਪਿੰਡ ਦੇ ਸਰਪੰਚ ਦਾ ਨੰਬਰ ਸੈਂਡ ਕਰੀ।
ਓ ਰੱਬ ਵਰਗਿਆ ਵੇ,
ਫੌਜ 'ਚ ਹੁੰਦਾ ਹੁਣ ਨੂੰ ਤੇਰੇ ਚਿੱਤੜਾਂ ਤੇ ਬੰਬ ਬੰਨ ਕੇ ਡਾਹ ਦਿੰਦੇ।
ਆ ਕੀ ਕਰ ਗਿਆ ਵੇ?
ਤੇਰੇ ਪਿੰਡ ਦੇ ਨਵੇਂ ਬਣੇ ਸਰਪੰਚ ਦਾ ਨੰਬਰ ਸੈਂਡ ਕਰੀ, ਉਹਨੂੰ ਮੈਂ ਕਹਿਣਾ ਪਿੰਡ ਦੇ ਸੁਧਾਰ ਦੀ ਸ਼ੁਰੂਆਤ ਤੇਰੇ ਤੋਂ ਕਰੇ।
ਮੰਗੇ ਦੇਸ਼ ਕੁਰਬਾਨੀ,
ਕੂਸੇ ਜੰਮਣ ਕੰਧਾਂ ਕੰਬਣ।
ਆਓ ਮੈਦਾਨੇ ਉਤਰੋ।
ਐਦਾਂ ਦੀ ਐਕਟਿੰਗ ਨਾਲੋਂ ਚੰਗਾ ਨਸ਼ਾ ਹੀ ਕਰ ਲੋ। ਕੂਸੇ ਪੁੱਤ ਨਾ ਜੰਮਣ ਧੀ ਅੰਨੀ ਚੰਗੀ।
ਆਓ ਮੈਦਾਨੇ ਉਤਰੋ।
ਬਾਬੇ ਕਿਹੜੇ ਚੱਕਰਾਂ 'ਚ ਪਿਆ, ਜਾ ਕੇ ਸੜਕ ਤੇ ਰਾਤ ਨੂੰ ਬੰਦੇ ਲੁੱਟ। ਬਈ ਡੋਲੇ ਤੇ ਸ਼ੇਰ ਛਪਾਇਆ ਜਾਂ ਫਿਰ ਸੂਰ ਏ।
ਸ਼ੀਸ਼ਿਆਂ ਨੂੰ ਛੱਡ ਦਿੱਤਾ ਪੁੱਛਣਾ
ਕਿਸ ਕਿਸ ਨੂੰ ਭਾਬੀ ਨਹੀਂ ਪਾਬਾ ਲੱਗੀ ਜਾਂਦਾ, ਤੁਸੀਂ ਵੀ ਵੀਡੀਓ ਲਾਈਕ ਕਰਕੇ ਜਰੂਰ ਦੱਸਿਓ।
ਜੱਟਾ ਵੇ, ਤੂੰ ਹੀ ਦੱਸ ਕਿੰਨੀ ਸੋਹਣੀ ਲੱਗਾ ਮੈਂ।
ਮੈਨੂੰ ਕੋਈ ਸ਼ੱਕ ਜਾਂ ਹੋ ਰਿਹਾ।
ਹਾਏ ਸ਼ੀਸ਼ਿਆਂ ਨੂੰ ਛੱਡ ਦਿੱਤਾ ਪੁੱਛਣਾ
ਤਲਵਾਰਾਂ ਚੱਲਣਗੀਆਂ ਰਾਤ ਨੂੰ।
ਜੱਟਾ ਵੇ, ਤੂੰ ਹੀ ਦੱਸ ਕਿੰਨੀ ਸੋਹਣੀ ਲੱਗਾ ਮੈਂ।
ਇਹਨੂੰ ਕਹਿੰਦੇ ਆ ਸਲਵਾਰ 'ਚ ਤਲਵਾਰ।
ਕਿਹੜੇ ਪਿੰਡੋਂ ਆਇਆ ਤੂੰ? ਤੈਨੂੰ ਪਤਾ ਨਹੀਂ ਤੂੰ ਕਿੱਥੇ ਆ?
ਉਹ ਬਾਬੇ ਕਰਦਾ ਜਵਾਕਾਂ ਉੱਤੇ ਹਵਾ ਤੂੰ ਹਰੇਕ
ਭੋਰਨ ਵਾਲੇ ਭੋਰ ਹੀ ਜਾਂਦੇ ਨੇ ਸੀਨਾ ਚੀਰ ਕੇ ਪੱਥਰਾਂ ਦਾ।
ਚੇਪ ਕਿਸੇ ਦੀ ਨਹੀਂ ਸਾਨੂੰ ਬਸ ਘਰੋਂ ਮਜਬੂਰ ਉਹ ਮਾਝਾ ਦਾ ਦੁਆਬਾ ਸਾਡਾ ਸ਼ਹਿਰ ਸੰਗਰੂਰ।
ਬਾਈ ਮੈਂ ਸੰਗਰੂਰ ਵੱਲੋਂ ਸਾਰਿਆਂ ਤੋਂ ਮਾਫੀ ਮੰਗਦਾ, ਇਹ ਏਜੰਸੀ ਦੇ ਬੰਦੇ ਨੇ ਸੰਗਰੂਰ ਨੂੰ ਬਦਨਾਮ ਕਰਨ ਲਈ ਛੱਡੇ ਹੋਏ ਆ।
ਨਾ ਤਾਂ ਮੈਂ ਕੁਝ ਪੁੱਛਣਾ ਤੇ ਨਾ ਦੱਸਣਾ। ਇਸ ਰਿਸ਼ਤੇ ਦੀ ਸ਼ੁਰੂਆਤ ਤੂੰ ਕੀਤੀ ਸੀ
ਹਜੇ ਵੀ ਟਾਈਮ ਹੈਗਾ, ਮੁੱਕਰ ਜਾ।
ਤੇ ਅੱਜ ਮੈਂ ਇਸ ਤੇ ਮੋਹਰ ਲਾਉਣ ਆਇਆ।
ਬਾਈ ਤੈਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਨੂੰ ਲੱਖ ਦੀਆਂ ਲਾਹਣਤਾਂ।
ਉਹ ਖਾਲਸਾ ਕਾਲਜ ਦਾ ਉਹ ਵੈਲੀਆ ਪੁਰਾਣਾ
ਭੈਣੇ ਤੂੰ ਹੀ ਸ਼ਰਮ ਕਰ ਲੈ, ਇਸ ਟਾਈਮ ਘਰੇ ਬੈਠ ਕਿੱਧਰ ਤੁਰੀ ਫਿਰਦੀ ਆ?
ਹੱਥ ਲੱਗੇ ਕੱਟ ਦੱਸ ਕਿਹੜੀਆਂ ਜੰਗਾਂ ਨੇ।
ਸੁਰਮਾ ਵੇਚਣ ਵਾਲਾ ਲੱਗਦਾ।
ਭਾਬੀ ਮੇਰੀ ਉਮਰ ਨਿਆਣੀ।
ਭਾਬੀ ਮੇਰੀ ਉਮਰ ਨਿਆਣੀ, ਮੁੰਡਾ ਤੁਸੀਂ ਕੂਸਾ ਲੱਭਿਆ।
ਡੇਗੀ ਪੈ ਡੇਗੀ ਪੈ ਉੱਠੀ ਪਏ ਉੱਠੀ ਪਏ ਫਿਰ ਕੀ ਆ? ਫਿਰ ਕੀ ਡੇਗੀ ਫੇਰ ਡਿੱਪ ਫੇਰ ਡਿੱਪ।
ਕਿਹੜੇ ਕੰਮਾਂ 'ਚ ਪਿਆ, ਬੁੰਡ ਦਿਆ ਕਰ।
ਕੋਣੀ ਨਾ ਉੱਠੀ ਪਏ ਉੱਠੀ ਪਏ ਫਿਰ ਕੀ ਆ? ਉੱਠਣਾ ਹੀ ਉੱਠਣਾ ਹੀ ਆ, ਜ਼ੋਰ ਆ ਜ਼ੋਰ ਆ ਡੌਲਿਆਂ 'ਚ। ਉੱਠੀ ਪਏ ਉੱਠੀ ਪਏ ਫਿਰ ਕੀ ਫਿਰ ਕੀ ਆ?
ਫੇਰ ਕੀ ਹੋਇਆ, ਨਜ਼ਰਾਂ 'ਚੋਂ ਹੀ ਡਿੱਗਿਆ ਹੀ ਹੋਇਆ।
ਡੌਲੇ ਆ ਡੌਲੇ ਹੀ, ਉੱਠੀ ਪਏ ਮੈਂ ਉੱਠਣਾ ਹੀ ਉੱਠਣਾ ਹੀ ਉੱਠੀ ਪਏ ਕਣਕੀ ਆ ਕਣਕੀ ਆ ਸਾਫਾ ਹੀ ਸਾਫਾ ਹੀ ਫਿਰ ਕੀ ਆ?
Paneer superstar two point zero from Meesho.
ਡੇਗੀ ਪੈ ਡੇਗੀ ਪੈ ਉੱਠੀ ਪਏ ਉੱਠੀ ਪਏ ਫਿਰ ਕੀ ਆ? ਫਿਰ ਕੀ ਡੇਗੀ ਫੇਰ ਡਿੱਪ ਫੇਰ ਡਿੱਪ ਕੋਣੀ ਨਾ ਉੱਠੀ ਪਏ।
ਹਟੀ ਨਾ ਜਿੰਨਾ ਚਿਰ ਕਣਕ ਵਾਲਾ ਆ ਕੇ ਛਾਤੀ 'ਚ ਲੱਤਾਂ ਨਹੀਂ ਮਾਰਦਾ।
ਠੀਕ ਆ ਠੀਕ ਆ ਪਰਾਲੀ ਸਿੰਘ ਨੱਪਿਆ ਨੱਪੇ ਉੱਠ ਗਏ ਉੱਠ ਉੱਠਣਾ ਹੀ ਉੱਠਣਾ ਹੀ ਵੇਲਾ ਵੇਲਾ ਪਰਾਲੀ ਪਰਾਲੀ ਵੇਲਾ।
ਪਤਾ ਨਹੀਂ ਇਹਨੂੰ ਸਪੋਰਟ ਕਰੀਏ ਜਾਂ ਰਿਪੋਰਟ ਕਰੀਏ।
ਹਾਂ, ਤੂੰ ਸੁੱਟਦੇ ਸੁੱਟਦੇ ਥੱਲੇ ਚੁੱਕ ਕੇ ਮਾਰੀ ਚੁੱਕ ਕੇ ਮਾਰੀ ਪਰਾਲੀ ਮਾਰੀ
ਬਾਈ ਫੋਨ ਵੇਚਣਾ,
ਪਰਾਲੀ ਮਾਰੀ ਵੇਲਾ ਵੇਲਾ ਕੋਨੀ ਕੋਨੀ
ਅੱਗ ਲਾ ਦੋ ਫਿਰ ਪਰਾਲੀ ਨੂੰ ਵਿੱਚੇ ਤੈਨੂੰ।
ਕਿਨੂੰ ਬਣਿਆ ਡੱਪੇ ਡੱਪੇ ਫਿਰ ਕੀ ਆ? ਡੌਲਿਆਂ ਜ਼ੋਰ ਜਰਾ ਫੇਰ ਉੱਠੀ ਪਏ ਉੱਠ ਉੱਠੀ ਉੱਠਣਾ ਹੀ ਉੱਠਣਾ ਹੀ ਉੱਠੀ ਪਏ।
ਲੋਕਾਂ ਦੇ ਛੋਟੇ ਹੁੰਦੇ ਟੀਕਾ ਮੋਢੇ ਤੇ ਲੱਗਿਆ ਸੀ, ਇਹਦੇ ਚਿੱਤੜਾਂ ਦੇ ਲੱਗਣ ਦਾ ਨਤੀਜਾ।
ਠੀਕ ਆ ਠੀਕ ਆ ਪਰਾਲੀ ਸਿੰਘ ਨੱਪਿਆ ਨੱਪੇ ਉੱਠ ਗਏ ਉੱਠ ਉੱਠਣਾ ਹੀ ਉੱਠਣਾ ਹੀ ਵੇਲਾ ਵੇਲਾ ਪਰਾਲੀ ਪਰਾਲੀ ਵੇਲਾ।
ਜੇ ਪਰਾਲੀ ਥੱਲੇ ਸੱਪ ਹੋਇਆ ਉਹਨੇ ਚਿੱਤੜਾਂ ਤੇ ਦੰਦੀ ਵੱਢਣੀ ਤੇਰੇ।
ਹਾਂ, ਤੂੰ ਸੁੱਟਦੇ ਸੁੱਟਦੇ ਥੱਲੇ ਚੁੱਕ ਕੇ ਮਾਰੀ ਚੁੱਕ ਕੇ ਮਾਰੀ ਪਰਾਲੀ ਮਾਰੀ ਪਰਾਲੀ ਮਾਰੀ ਵੇਲਾ ਵੇਲਾ।
ਮੇਰੇ ਨਾਲ ਸੰਪਰਕ ਕਰੋ, ਆਪਾਂ ਇਹੋ ਜਿਹਿਆਂ ਦੇ ਫੋਨ ਖੋਇਆ ਕਰਾਂਗੇ।
ਵੀਰ ਲੋਕਾਂ ਦਾ ਕੰਮ ਹੈ ਗਾਲਾਂ ਕੱਢਣਾ, ਪਰਵਾਹ ਨਹੀਂ ਕਰਨੀ, ਬਾਕੀ ਮੈਂ ਵੀ ਲੋਕਾਂ ਨਾਲ ਹਾਂ।
ਗਾਣਾ ਨਹੀਂ, ਪ੍ਰਸੰਗ ਸਹਿਤ ਵਿਆਖਿਆ।
ਮੇਰੇ ਵੀਰ, ਇਹ ਮੈਨੂੰ ਸਮਝ ਨਹੀਂ ਆਇਆ, ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ
ਸਪੋਰਟ ਨਹੀਂ, ਰਿਪੋਰਟ ਕਰੋ।
ਜਾਂ ਫਿਰ ਮੈਨੂੰ ਨਿੰਦ ਰਹੇ ਹੋ? ਤੁਸੀਂ ਮੇਰੇ ਟੈਲੈਂਟ ਨੂੰ ਸਪੋਰਟ ਕਰਦੇ ਹੋ ਜਾਂ ਮਾੜਾ ਕਹਿ ਰਹੇ ਹੋ? ਮੈਂ
ਵੀਰ, ਤੂੰ ਬਹੁਤ ਅੱਗੇ ਜਾਵੇਂਗਾ, ਬਸ ਗਾਉਣਾ ਛੱਡ ਦੇ।
ਤੁਹਾਡੀ ਗੱਲ ਹੀ ਨਹੀਂ ਸਮਝ ਸਕਿਆ ਮੇਰੇ ਵੀਰ ਜੀ। ਬਾਕੀ ਅਸੀਂ ਤੁਹਾਨੂੰ ਇਹੀ ਗੱਲ ਕਹਿੰਦੇ ਰਹਾਂਗੇ।
ਬਾਕੀ ਗੱਲਾਂ ਦੀਆਂ ਗੱਲਾਂ, ਸਮਝ ਆਪਦੀ ਥਾਂ, ਪਰ ਬਾਈ ਬੰਦਾ ਸਿਰਾ ਗੁੱਸਾ ਨਹੀਂ ਕਰਦਾ ਕਿਸੇ ਦੀ ਵੀ ਗੱਲ ਦਾ। ਇੱਕ ਬਾਈ ਨੇ ਕਮੈਂਟ ਕੀਤਾ ਆ, ਬਾਈ ਯਾਰ ਮੇਰੀ ਭੈਣ ਦਾ ਵਿਆਹ ਵਾ, ਤੇਰਾ ਖਾੜਾ ਲਵਾਉਣਾ। ਅੱਗੋਂ ਬਾਈ ਨੇ ਰਿਪਲਾਈ ਵੀ ਕੀਤਾ ਆ, ਤੁਹਾਡੀ ਭੈਣ ਸਾਡੀ ਭੈਣ, ਜ਼ਰੂਰ ਆਉਂਗਾ ਵੀਰੇ।
ਬ్రో, ਗੱਡੀ ਥੱਲੇ ਆ ਕੇ ਦੇਖ, ਬੜਾ ਸਵਾਦ ਆਉਂਦਾ। ਅੱਛਾ,
ਬਹੁਤ ਸੋਹਣੀ ਕਲਮ ਆ ਤੇਰੀ, ਤੋੜ ਕੇ ਬੁੰਡ ਚ ਲੈ ਲਾ।
ਓਕੇ ਬਾਈ, ਤੁਸੀਂ ਤਾਂ ਮੈਨੂੰ ਝੱਲਾ ਹੀ ਸਮਝਦੇ ਹਨ। ਤੁਹਾਨੂੰ ਤਾਂ ਇਹ ਲੱਗਦਾ ਹੈ ਵੀ ਇਹਨੂੰ ਤਾਂ ਕੁਝ ਪਤਾ ਹੀ ਨਹੀਂ ਹੈ।
ਵੀਰ, ਏਦਾਂ ਹੀ ਮਿਹਨਤ ਕਰ, ਬਹੁਤ ਪਿੱਛੇ ਜਾਵੇਂਗਾ।
ਮੈਂ ਕੋਈ ਸੌਰਾ ਪਾਗਲਾ ਜਿਹੜਾ ਗੱਡੀ ਥੱਲੇ ਆ ਜਾਵੇ? ਜੇ ਮੈਂ ਗੱਡੀ ਥੱਲੇ ਆ ਗਿਆ ਬ్రో, ਮੇਰਾ ਤਾਂ ਕੰਮ ਰੁਕ ਜੂਗਾ, ਤੇ ਜੇ ਕਲਾਕਾਰ ਰੁਕ ਗਿਆ, ਇੰਡਸਟਰੀ ਹੀ ਰੁਕ ਜੂਗੀ।
ਵਧੀਆ ਗਾਉਂਦਾ ਬਾਈ, ਪਰ ਤੂੰ ਮੂੰਹ ਚ ਗਾਇਆ ਕਰ।
ਕੀ ਆ, ਕੀ ਆ? ਗਲੇ ਚੁੱਪਣੇ ਗਲੇ ਚੁੱਪਣੇ ਚੁੱਪਣੇ ਗਲੇ ਤੂੰ ਚੁੱਪ।
ਯਾਰ, ਹੁਣ ਤਾਂ ਗਾਲਾਂ ਵੀ ਮੁੱਕ ਗਈਆਂ ਤੈਨੂੰ ਕੱਢਣ ਲਈ।
ਚੁੱਪਣੇ ਪੈਣੀ, ਜ਼ੋਰ ਪਾਉਣਾ, ਜ਼ੋਰ ਪਾਉਣਾ। ਟੀਮਾਂ ਫੇਣੀਆਂ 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 ਫੇਣੀਆਂ। ਟਰੈਕਟਰ ਸਾਨ ਨਾੜ ਗਿਆ।
ਗੱਲ ਨਹੀਂ ਬਣੀ, ਅਗਲੀ ਵੀਡੀਓ ਵਿੱਚ ਤਗੜਾ ਹੋ ਕੇ ਪੋਰੀ।
ਨਾੜ ਗਿਆ ਰਹੀਆਂ, ਮੈਂ ਨਾੜ ਗਿਆ ਰਹੀਆਂ। ਫੂਣੀਆਂ ਫੂਣੀਆਂ ਚੁੱਪਣੇ ਕਿ ਨਹੀਂ ਯਾਰ, ਜਿਹਨੇ ਚੁੱਪਣੇ ਆ ਚੁੱਪਣੇ।
ਸਾਡਾ ਵੀ ਚੂਪ ਲਾ ਗੰਨਾ। ਹਾਂਜੀ, ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸੋ, ਤੇ ਵੀਡੀਓ ਵਿੱਚ ਕੋਈ ਵੀ ਕਮੀ ਲੱਗੀ ਤਾਂ ਉਹ ਵੀ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ। ਤੇ ਜਾਂਦੇ ਜਾਂਦੇ ਇੱਕ ਹੋਰ ਆਈਟਮ ਪੇਸ਼ ਆ ਤੁਹਾਡੇ ਲਈ, ਜਰੂਰ ਦੇਖ ਕੇ ਜਾਇਓ। ਪਤਾ ਨਹੀਂ ਗਾਣਾ ਗਾਈ ਜਾਂਦਾ ਕਿ ਰੈਪ ਕਰੀ ਜਾਂਦਾ, ਇਹ ਤਾਂ ਸਮਝ ਨਹੀਂ ਆਇਆ, ਪਰ ਇਹ ਦੇਖਣ ਤੋਂ ਬਾਅਦ ਇੱਕ ਗੱਲ ਜ਼ਰੂਰ ਕਹਾਂਗਾ ਕਿ ਬਾਈ ਬਹੁਤ ਸੋਹਣਾ, ਪਰ ਦੁਬਾਰਾ ਨਾ ਗਾਈ, ਸਰਕਾਰਾਂ ਨੇ ਮਰਵਾ ਦੇਣਾ ਤੈਨੂੰ। ਨਾਲ ਇੱਕ ਗੱਲ ਹੋਰ, ਆਪਦੀ ਕਲਮ ਤੋੜ ਕੇ ਆਪਦੇ ਚਿੱਤੜਾਂ ਚ ਲੈ ਲਾ। ਤੇ ਤੁਸੀਂ ਵੀ ਆਪਦੇ ਵਿਚਾਰ ਸਾਂਝੇ ਕਰ ਸਕਦੇ ਹੋ ਕਮੈਂਟਾਂ ਦੇ ਵਿੱਚ, ਮੈਂ ਜ਼ਰੂਰ ਦੇਖਾਂਗਾ। ਬਾਕੀ ਮੈਂ ਮਿਲਦਾ ਕਿਸੇ ਹੋਰ ਵੀਡੀਓ ਵਿੱਚ, ਇਹਦੀ ਸੁਣ ਕੇ ਜਾਇਓ ਕੀ ਕਹੀ ਜਾਂਦਾ।
ਪੱਕੇ ਆ ਖਿਡਾਰੀ, ਬਾਜ ਵਾਂਗੂ ਵੱਡੀ ਅਸੀਂ ਮਾਰਦੇ ਆਂ ਡਾਰੀ, ਨਹੀਂ ਉਹ ਕਰਦੇ ਹਿਸਾਬ ਭਾਈ ਜਿਹਦੇ ਨਾਲ ਯਾਰੀ ਕੀਤਾ ਕਮ ਬੈਕ ਲੇਟ, ਗੱਲ ਟਾਈਮ ਦੀ ਸੀ ਸਾਰੀ। ਟੁੱਟਿਆ ਮੈਂ ਬਹੁਤ ਹੋਈਆਂ ਗੱਲਾਂ ਵੀ ਅਨੇਕ, ਸਭ ਰੀਅਲ ਸਟੋਰੀ ਗੱਲਾਂ ਕਰਦਾ ਨਹੀਂ ਫੇਕ। ਸਾਡੀ ਬਾਬੇ ਹੱਥ ਡੋਰ ਜਿਹਦਾ ਚੱਲਦਾ ਯੋਰ ਉਹੀ ਜਾਣਦਾ ਸਾਨੂੰ ਦੋ ਜਵਾਬ ਜਿਹੜਾ ਤੁਹਾਨੂੰ ਤਾਨੇ ਪਿੱਠ ਤੇ ਬਥੇਰੇ ਬਹੁਤ ਵੱਡੇ ਸਾਡੇ ਜਿਹੜੇ ਸਭ ਪਤਾ ਮੈਨੂੰ ਪਿੱਠ ਉੱਤੇ ਖਾਰਾ ਖਾਂਦੇ ਜਿਹੜੇ ਸਭ ਦਿਲ ਚ ਨੇ ਗੱਲਾਂ ਤਾਂ ਹੀ ਹੌਲੀ ਹੌਲੀ ਚੱਲਣਾ। ਟਾਈਮ ਆਊਗਾ ਜ਼ਰੂਰ, ਤੁਹਾਡੀ ਛਾਊਗਾ ਜ਼ਰੂਰ।